ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Jawanda stenography ਤੇ। ਜਿਹੜੇ ਸਾਥੀ ਅੱਜ ਸਾਡੇ ਨਾਲ ਪਹਿਲੀ ਵਾਰ ਜੁੜੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੇਪਰ ਦੀ ਤਿਆਰੀ ਦੇ ਸੰਬੰਧ ਵਿੱਚ ਜਿਹੜੀ ਵੀ ਅਪਡੇਟ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ, ਉਹ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਤੁਸੀਂ ਆਪਣੇ ਪੇਪਰ ਦੀ ਤਿਆਰੀ ਬੜੇ ਵਧੀਆ ਤਰੀਕੇ ਨਾਲ ਕਰ ਸਕੋ। ਅੱਜ ਆਉਂਦੇ ਹਾਂ ਆਪਾਂ ਮੇਨ ਗੱਲ ਤੇ, ਜਿਹੜੀ ਕਿ ਸੰਡੇ ਸਪੈਸ਼ਲ ਟੈਸਟ ਸੀਰੀਜ਼ ਆਪਾਂ ਚਲਾਈ ਹੋਈ ਹੈ, ਉਸ ਦਾ 55 ਨੰਬਰ ਜਿਹੜਾ ਪੇਪਰ ਅੱਜ ਆਪਾਂ ਕਰਨ ਜਾ ਰਹੇ ਹਾਂ। ਇਸ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੈ, ਫਾਈਨਲ ਪੇਪਰ ਦੀ ਤਰ੍ਹਾਂ ਪਹਿਲਾਂ ਤੁਹਾਨੂੰ 1 ਮਿੰਟ ਦਾ ਟਰਾਇਲ ਬੋਲਿਆ ਜਾਂਦਾ ਹੈ। ਉਸ ਤੋਂ ਬਾਅਦ ਤੁਹਾਨੂੰ ਦੋਨੋਂ ਪੈਰਾਗ੍ਰਾਫ ਜਿਹੜੇ ਡਿਕਟੇਟ ਕੀਤੇ ਜਾਂਦੇ ਨੇ। ਪਹਿਲਾ ਪੈਰਾਗ੍ਰਾਫ ਡਿਕਟੇਟ ਕਰਨ ਤੋਂ ਬਾਅਦ 2 ਮਿੰਟ ਵੀਡੀਓ ਖਾਲੀ ਚੱਲਦੀ ਹੈ। ਉਸ ਤੋਂ ਬਾਅਦ ਜਿਹੜਾ ਸੈਕੰਡ ਪੈਰਾਗ੍ਰਾਫ ਹੈ, ਉਹ ਤੁਹਾਨੂੰ ਡਿਕਟੇਟ ਕੀਤਾ ਜਾਂਦਾ ਹੈ। ਪਹਿਲਾਂ ਆਪਾਂ ਲਿਖਦੇ ਹਾਂ ਜੀ ਟਰਾਇਲ। ਸਟਾਰਟ। ਹਰ ਇੱਕ ਮਨੁੱਖ ਦੀ ਸ਼ਖਸੀਅਤ ਦੂਜਿਆਂ ਨਾਲੋਂ ਵੱਖਰੀ ਹੁੰਦੀ ਹੈ, ਪਰ ਕੁਝ ਲੋਕਾਂ ਦੀ ਸ਼ਖਸੀਅਤ ਵਿੱਚ ਕੁਝ ਅਜਿਹੇ ਵਿਲੱਖਣ ਗੁਣ ਹੁੰਦੇ ਹਨ, ਜਿਨ੍ਹਾਂ ਨਾਲ ਸਮਾਜ ਵਿੱਚ ਉਹਨਾਂ ਦਾ ਰੁਤਬਾ ਉੱਚਾ ਅਤੇ ਵੱਖਰਾ ਹੁੰਦਾ ਹੈ। ਡੰਡੀ। ਉਹਨਾਂ ਗੁਣਾਂ ਵਿੱਚ ਸਾਦਗੀ, ਸਪੱਸ਼ਟਤਾ ਅਤੇ ਸਹਿਜਤਾ ਦਾ ਮਹੱਤਵ ਪੂਰਨ ਸਥਾਨ ਹੁੰਦਾ ਹੈ। ਡੰਡੀ। ਜਿਨ੍ਹਾਂ ਲੋਕਾਂ ਵਿੱਚ ਇਹ ਗੁਣ ਹੁੰਦੇ ਹਨ, ਉਹਨਾਂ ਵਿੱਚ ਬਾਕੀ ਗੁਣ ਆਪਣੇ ਆਪ ਪੈਦਾ ਹੋ ਜਾਂਦੇ ਹਨ, ਕਿਉਂਕਿ ਇਹ ਗੁਣ ਬਾਕੀ ਗੁਣਾਂ ਦਾ ਆਧਾਰ ਹੁੰਦੇ ਹਨ। ਡੰਡੀ। ਇਹਨਾਂ ਗੁਣਾਂ ਦੇ ਧਾਰਨੀ ਲੋਕਾਂ ਦੀ ਸ਼ਖਸੀਅਤ ਪ੍ਰਭਾਵਸ਼ਾਲੀ ਹੁੰਦੀ ਹੈ। ਡੰਡੀ। ਸਮਾਜ ਦੇ ਲੋਕਾਂ ਦੇ ਦਿਲਾਂ ਵਿੱਚ ਉਹਨਾਂ ਦੀ। ਹੁਣ ਟਰਾਇਲ ਲਿਖਣ ਤੋਂ ਬਾਅਦ ਆਪਾਂ ਪੇਪਰ ਦਾ ਪਹਿਲਾ ਜਿਹੜਾ ਪੈਰਾਗ੍ਰਾਫ ਤੁਹਾਨੂੰ ਡਿਕਟੇਟ ਕਰਨ ਜਾ ਰਹੇ ਹਾਂ। ਸਟਾਰਟ। ਸਿੱਧੀ ਸੜਕ ਉੱਤੇ ਗੱਡੀ ਦੁੜਾਈ ਜਾ ਰਿਹਾ ਜਸਵੀਰ ਬੜਾ ਚੁਕੰਨਾ ਸੀ। ਡੰਡੀ। ਜਿਵੇਂ ਉਹ ਕੁਝ ਲੱਭ ਰਿਹਾ ਹੋਵੇ। ਡੰਡੀ। ਉਹ ਸੜਕ ਉੱਤੇ ਲੱਗੇ ਹਰ ਬੋਰਡ ਨੂੰ ਧਿਆਨ ਨਾਲ ਦੇਖ ਰਿਹਾ ਸੀ। ਡੰਡੀ। ਆਖਰ ਇੱਕ ਬੋਰਡ ਨੇ ਉਸ ਦੇ ਦਿਲ ਅੰਦਰ ਖੁਸ਼ੀ ਭਰ ਦਿੱਤੀ। ਡੰਡੀ। ਉਸ ਬੋਰਡ ਉੱਤੇ ਉਸ ਦੇ ਪਿੰਡ ਦਾ ਨਾਂ ਲਿਖਿਆ ਹੋਇਆ ਸੀ। ਡੰਡੀ। ਉਸ ਨੇ ਬੋਰਡ ਅੱਗੇ ਕਾਰ ਖੜ੍ਹੀ ਕਰਕੇ ਧਿਆਨ ਨਾਲ ਆਪਣੇ ਪਿੰਡ ਦਾ ਨਾਮ ਪੜ੍ਹਿਆ ਤੇ ਫਿਰ ਆਪਣੀ ਕਾਰ ਪਿੰਡ ਵੱਲ ਜਾਂਦੀ ਸੜਕੇ ਤੋਰ ਲਈ। ਡੰਡੀ। ਸਭ ਕੁਝ ਬਦਲਿਆ-ਬਦਲਿਆ ਦੇਖ ਕੇ ਉਹ ਠਠੰਬਰ ਗਿਆ। ਕਿਤੇ ਉਸ ਨੂੰ ਭੁਲੇਖਾ ਹੀ ਨਹੀਂ ਲੱਗ ਗਿਆ। ਪਿੰਡ ਪਿੰਡ ਨਹੀਂ ਸੀ ਲੱਗ ਰਿਹਾ। ਪਿੰਡ ਵਿੱਚ ਦਿਸ ਰਹੀਆਂ ਉੱਚੀਆਂ-ਉੱਚੀਆਂ ਅਤੇ ਸ਼ਾਨਦਾਰ ਕੋਠੀਆਂ ਸ਼ਹਿਰ ਹੋਣ ਦਾ ਭੁਲੇਖਾ ਪਾ ਰਹੀਆਂ ਸਨ। ਉਸ ਨੇ ਇੱਕ ਥਾਂ ਗੱਡੀ ਖੜ੍ਹੀ ਕਰ-ਕੇ ਪਿੰਡ ਵੱਲੋਂ ਆ ਰਹੇ ਇੱਕ ਬਜ਼ੁਰਗ ਨੂੰ ਖੜ੍ਹੇ ਹੋਣ ਦਾ ਇਸ਼ਾਰਾ ਕੀਤਾ ਤੇ ਉਸ ਨੂੰ ਪੁੱਛਿਆ। ਬਾਪੂ ਜੀ ਇਸ ਪਿੰਡ ਦਾ ਨਾਂ ਕੀ ਏ? ਬਰਖੁਰਦਾਰ ਤੁਸੀਂ ਕਿਹੜੇ ਪਿੰਡ ਜਾਣਾ? ਬਜ਼ੁਰਗ ਨੇ ਜੁਆਬ ਦੇਣ ਦੀ ਥਾਂ ਜਸਵੀਰ ਨੂੰ ਸੁਆਲ ਕਰ ਦਿੱਤਾ। ਮੈਂ ਲੁਹਾਰੀ ਜਾਣਾ ਬਾਪੂ ਜੀ। ਜਸਵੀਰ ਨੇ ਮੁਸਕਰਾਉਂਦਿਆਂ ਕਿਹਾ। ਕਾਕਾ ਜੀ ਪਿੰਡ ਤਾਂ ਇਹ ਲੁਹਾਰਾਂ ਹੀ ਹੈ। ਕਿਸ ਦੇ ਘਰ ਜਾਣਾ? ਬਜ਼ੁਰਗ ਨੇ ਫਿਰ ਸੁਆਲ ਕੀਤਾ। ਜੀ ਮੈਂ ਜਸਵੀਰ ਸਿੰਘ ਦੇ ਘਰ ਜਾਣਾ। ਜਸਵੀਰ ਸਿੰਘ ਠੇਕੇਦਾਰ ਦੇ। ਜਸਵੀਰ ਨੇ ਉਸੇ ਤਰ੍ਹਾਂ।
ਹਾਂਜੀ, ਪੈਰਾਗ੍ਰਾਫ ਲਿਖਣ ਤੋਂ ਬਾਅਦ ਤੁਸੀਂ 2 ਮਿੰਟ ਇਸ ਪੈਰਾਗ੍ਰਾਫ ਨੂੰ ਰੀਡਿੰਗ ਲੈ ਲਓਗੇ। ਵੀਡੀਓ ਖਾਲੀ ਚੱਲਦੀ ਰਹੂਗੀ। ਸਹੀ 2 ਮਿੰਟ ਦੇ ਬਾਅਦ ਤੁਹਾਨੂੰ ਜਿਹੜਾ ਸੈਕਿੰਡ ਪੈਰਾਗ੍ਰਾਫ ਹੈ, ਉਹ ਡਿਕਟੇਟ ਕੀਤਾ ਜਾਵੇਗਾ।
ਹਾਂਜੀ, ਹੁਣ ਆਪਾਂ ਸੈਕਿੰਡ ਪੈਰਾਗ੍ਰਾਫ ਜਿਹੜਾ ਤੁਹਾਨੂੰ ਡਿਕਟੇਟ ਕਰਨ ਜਾ ਰਹੇ ਹਾਂ।
ਸਟਾਰਟ। ਧਰਮ ਦੀ ਲੰਬੀ ਤੇ ਚੌੜੀ ਪਰਿਭਾਸ਼ਾ ਵਿੱਚ ਨਾ ਜਾਂਦਾ ਹੋਇਆ ਮਰਿਆਦਾ ਬੱਝੇ ਸੂਤਰਾਂ ਵਿੱਚ ਰਹਿਣ ਵਾਲੀ ਗੱਲ ਨੂੰ ਹੀ ਅਗਰ ਲੈ ਕੇ ਗੱਲ ਅੱਗੇ ਤੋਰੀ ਜਾਵੇ ਤਾਂ ਸਪੱਸ਼ਟ ਹੋ ਜਾਂਦਾ ਹੈ ਕਿ ਇਹਨਾਂ ਬੱਝੇ ਸੂਤਰਾਂ ਵਿੱਚ ਲਚਕੀਲਾਪਣ ਨਹੀਂ ਹੈ ਅਤੇ ਇਹ ਗੱਲ ਇੱਕ ਤਰ੍ਹਾਂ ਨਾਲ ਪੱਥਰ 'ਤੇ ਲਕੀਰ ਵਾਂਗ ਹੈ। ਡੰਡੇ। ਗੱਲ ਇੱਥੇ ਹੀ ਖ਼ਤਮ ਹੋ ਜਾਂਦੀ ਹੈ ਕਿ ਇੱਕ ਸੂਤਰ ਗਿਆਨ ਦੀ ਹੱਦ ਹੈ। ਡੰਡੇ। ਕੋਈ ਵੀ ਤਰਕਸ਼ੀਲ ਸੋਚ ਰੱਖਣ ਵਾਲਾ ਨਾਰੀ ਪੁਰਸ਼ ਇਸ ਗੱਲ ਨੂੰ ਮੰਨਣ ਤੋਂ ਇਨਕਾਰ ਕਰੇਗਾ, ਕਿਉਂਕਿ ਗਿਆਨ ਦੀ ਕੋਈ ਹੱਦ ਨਹੀਂ ਹੈ ਅਤੇ ਇਹ ਦਿਨ ਬ ਦਿਨ ਵਧ ਰਿਹਾ ਹੈ। ਡੰਡੇ। ਧਰਮ ਨੇ ਲੋਕਾਂ ਨੂੰ ਸੂਤਰਾਂ ਵਿੱਚ ਬੰਨ੍ਹ ਕੇ ਮਾਨਸਿਕ ਪ੍ਰਫੁੱਲਤਾ 'ਤੇ ਰੋਕਾਂ ਲਾ ਦਿੱਤੀਆਂ ਹਨ ਕਿ ਇਹ ਹੀ ਅੰਤਲਾ ਗਿਆਨ ਹੈ। ਡੰਡੇ। ਇਸ ਗੱਲ ਦਾ ਵਾਰ-ਵਾਰ ਪ੍ਰੋਪੇਗੰਡਾ ਕਰਕੇ ਦਿਮਾਗਾਂ ਵਿੱਚ ਗੱਲਾਂ ਨੂੰ ਕਿੱਲਾਂ ਵਾਂਗ ਠੋਕ ਦਿੱਤਾ ਗਿਆ ਕਿ ਬੱਸ ਜੋ ਇਹ ਧਰਮ ਕਹਿੰਦਾ ਹੈ ਉਹ ਹੀ ਠੀਕ ਹੈ। ਡੰਡੇ। ਥੋੜ੍ਹਾ ਬਹੁਤ ਹੇਰ-ਫੇਰ ਤੋਂ ਬਿਨਾਂ ਇਹ ਗੱਲ ਅਜੋਕੇ ਸੰਦਰਭ ਵਿੱਚ ਹੀ ਸਾਰੇ ਹੀ ਧਰਮਾਂ 'ਤੇ ਲਾਗੂ ਹੁੰਦੀ ਹੈ। ਡੰਡੇ। ਕਾਬਜ਼ ਜਮਾਤ ਨੇ ਸ਼ੁਰੂ ਤੋਂ ਹੀ ਧਰਮ ਨੂੰ ਇੱਕ ਹਥਿਆਰ ਵਜੋਂ ਵਰਤ ਕੇ ਆਮ ਲੋਕਾਂ ਨੂੰ ਕਬਜ਼ੇ ਵਿੱਚ ਕੀਤਾ ਹੈ ਅਤੇ ਇਸ ਕੰਮ ਲਈ ਧਰਮ ਦੇ ਚਾਲਕਾਂ ਦੀਆਂ ਧਾੜਾਂ ਪੈਦਾ ਕੀਤੀਆਂ। ਡੰਡੇ। ਲੋਕਾਂ ਵਿੱਚ ਨਰਕ ਸਵਰਗ ਦਾ ਡਰ ਪੈਦਾ ਕੀਤਾ। ਡੰਡੇ। ਭੂਤ ਪ੍ਰੇਤ ਅਤੇ ਗਤੀ ਵਰਗੇ ਖੋਖਲੇ ਸਿਧਾਂਤ ਪੈਦਾ
ਹਾਂਜੀ, ਜੇਕਰ ਤੁਹਾਨੂੰ ਸਾਡੇ ਵੱਲੋਂ ਇਹ ਸੰਡੇ ਸਪੈਸ਼ਲ ਟੈਸਟ ਸੀਰੀਜ਼ ਜਿਹੜੀ ਕਰਵਾਈ ਜਾ ਰਹੀ ਹੈ ਵਧੀਆ ਲੱਗ ਰਹੀ ਹੈ, ਤਾਂ ਆਪਣੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।